ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਅਵਤਾਰ ਦਿਹਾੜਾ ਹੈ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਤਿਹਾਸ ਦੇ ਵਿੱਚ ਬੜੀ ਫੇਰ ਬਦਲ ਕੀਤੀ ਗਈ ਹੈ, ਦਿਹਾੜੇ ਬਦਲੇ ਗਏ ਹੈ। ਜਿਸ ਤਰ੍ਹਾਂ ਨਾਨਕਸ਼ਾਹੀ ਕੈਲੰਡਰ ਇਸੇ ਕਰਕੇ ਹੀ ਚਲਾਇਆ ਗਿਆ ਸੀ ਵੀ ਜਿਹੜੇ ਦਿਹਾੜੇ ਹੈ ਗੁਰੂਆਂ ਦੇ, ਗੁਰਪੁਰਬ ਦੇ, ਸ਼ਹੀਦੀ ਦਿਹਾੜੇ ਹੈ, ਉਹ ਫਿਕਸ ਹੋਣ, ਹਰ ਸਿੱਖ ਨੂੰ ਪਤਾ ਹੋਵੇ ਵੀ ਇਸ ਦਿਨ ਦਾ ਆਹ ਦਿਹਾੜਾ ਹੈ। ਹੁਣ ਇਤਿਹਾਸ ਦੇ ਵਿੱਚ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਅਵਤਾਰ ਦਿਹਾੜਾ ਹੈ, ਉਸ ਮੁਤਾਬਕ ਵਿਸਾਖ ਵਦੀ ਪੰਚਮੀ ਸੰਮਤ 1678 ਬਿਕਰਮੀ ਨੂੰ ਹੈ। ਤੇ ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਦਾ ਵੀ ਕਈ ਵਾਰੀ ਸਾਲ 'ਚ ਦੋ ਗੁਰਪੁਰਬ ਆ ਜਾਂਦੇ, ਪੋਹ ਸੁਦੀ ਸੱਤਵੀਂ ਦੇ ਹਿਸਾਬ ਨਾਲ। ਤੇ ਜਿਸ ਤਰ੍ਹਾਂ ਆਪਾਂ ਤਾਂ 5 ਜਨਵਰੀ ਦਾ ਫਿਕਸ ਕੀਤਾ ਹੋਇਆ, 5 ਜਨਵਰੀ ਦਾ ਮਨਾਉਂਦੇ ਹਾਂ, ਇਹ ਨਾਨਕਸ਼ਾਹੀ ਦੇ ਮੁਤਾਬਕ ਹੀ ਹੈ 5 ਜਨਵਰੀ ਜਿਹੜਾ। ਗੁਰੂ ਅਰਜਨ ਦੇਵ ਜੀ ਦਾ ਨਾਨਕਸ਼ਾਹੀ ਦੇ ਹਿਸਾਬ ਨਾਲ 16 ਜੂਨ ਦਾ ਫਿਕਸ ਕੀਤਾ ਸੀ, ਪਰ ਉਹ ਕੈਲੰਡਰ ਫਿਰ ਸਾਹਮਣੇ ਨਹੀਂ ਆਉਣ ਦਿੱਤਾ, ਬੰਦ ਕਰ ਦਿੱਤਾ ਗਿਆ ਵੀ ਪਤਾ ਨਾ ਲੱਗੇ ਕਦੋਂ ਹੈ। ਹੁਣ ਡਾਇਰੀ ਵੇਖੇ ਤੋਂ ਬਿਨਾਂ ਕੋਈ ਵੀ ਦੱਸਿਆ ਨਹੀਂ ਜਾ ਸਕਦਾ ਵੀ ਕਿਹੜੇ ਗੁਰੂ ਸਾਹਿਬ ਜੀ ਦਾ ਅਵਤਾਰ ਦਿਹਾੜਾ ਕਦੋਂ ਹੈ, ਜੋਤੀ ਜੋਤ ਦਿਹਾੜਾ ਕਿਹੜਾ ਹੈ। ਉਹਦੇ ਵਿੱਚ ਫਿਕਸ ਤਰੀਕਾਂ ਕੀਤੀਆਂ ਗਈਆਂ ਸੀ।
ਇਸ ਕਰਕੇ ਉਹ ਬੰਦ ਕਰ ਦਿੱਤਾ ਗਿਆ। ਆਓ ਹੁਣ ਆਪਾਂ ਅੱਜ ਕੁਛ ਇਤਿਹਾਸ ਵਿਚਾਰ ਨੌਵੇਂ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੇ ਬਾਰੇ ਹੀ ਕਰਦੇ ਹਾਂ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਅਰਦਾਸ ਦੇ ਵਿੱਚ ਆਪਾਂ ਪੜ੍ਹਦੇ ਹਾਂ। ਦੋਹਰਾ। ਤਿੰਨ ਬੇਦੀਆਂ ਕੀ ਕੁਲ ਬਿਖੈ ਪ੍ਰਗਟੇ ਨਾਨਕ ਅਰਾਏ। ਸਭ ਸਿੱਖਨ ਕੋ ਸੁਖ ਦਏ ਜਹ ਤੈ ਭਏ ਸਹਾਇ। ਚੌਪਈ। ਤਿਨ ਇਹ ਕਲ ਮੋਹ ਧਰਮ ਚਲਾਇਓ, ਸਭ ਸਾਧਨ ਕੋ ਰਾਹੁ ਬਤਾਇਓ। ਜੋ ਤਾਂ ਕੇ ਮਾਰਗ ਮਹਿ ਆਏ, ਤੇ ਕਬਹੂੰ ਨਹੀਂ ਪਾਪ ਸੰਤਾਏ। ਜੇ ਜੇ ਪੰਥ ਭਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨ ਆਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ। ਆਪ ਜੀ ਦਾ ਜਨਮ ਵਿਸਾਖ ਵਦੀ ਪੰਚਮੀ ਸੰਮਤ 1678 ਮੁਤਾਬਕ 1 ਅਪ੍ਰੈਲ ਸੰਨ 1621 ਈਸਵੀ ਵਾਲੇ ਦਿਨ ਮਾਤਾ ਨਾਨਕੀ ਜੀ ਦੀ ਕੁੱਖੋਂ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਜਿਸ ਸਮੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਾਹਿਬਜ਼ਾਦਾ ਜੀ ਦੇ ਜਨਮ ਦਾ ਸੁਨੇਹਾ ਦਿੱਤਾ ਗਿਆ, ਆਪ ਆਪਣੇ ਪੰਜ ਹਜ਼ੂਰੀ ਸਿੱਖਾਂ ਨਾਲ, ਯਾਨੀ ਕਿ ਛੇਵੇਂ ਪਾਤਸ਼ਾਹ ਆਪਣੇ ਪੰਜ ਹਜ਼ੂਰੀ ਸਿੱਖਾਂ ਨਾਲ ਸਾਹਿਬਜ਼ਾਦਾ ਜੀ ਨੂੰ ਵੇਖਣ ਵਾਸਤੇ ਆਏ। ਬਾਲਕ ਦਾ ਤੇਜਸਵੀ ਮਸਤਕ ਤੱਕ ਕੇ ਆਪ ਨੇ ਫਰਮਾਇਆ ਕਿ ਸਾਡਾ ਇਹ ਸਾਹਿਬਜ਼ਾਦਾ ਬੜਾ ਬਲੀ, ਸੂਰਬੀਰ ਤੇ ਤੇਗ ਦਾ ਧਨੀ ਨਿਕਲੇਗਾ।
ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਹਿਬਜ਼ਾਦਾ ਜੀ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ, ਵੀ ਤੇਗ ਦਾ ਧਨੀ ਨਿਕਲੂਗਾ। ਤੇਗ ਬਹਾਦਰ ਜੀ ਬਾਲਪਨ ਤੋਂ ਹੀ ਬੜੇ ਧੀਰ, ਗੰਭੀਰ, ਵਿਚਾਰਵਾਨ ਤੇ ਸੰਤ ਸੁਭਾਅ ਸਨ। ਨਾਲ ਹੀ ਆਪ ਬੜੇ ਨਿੱਡਰ ਤੇ ਦਲੇਰ ਵੀ ਸਨ। ਆਪ ਦੀ ਬਹੁਤੀ ਰੁਚੀ ਗੁਰਬਾਣੀ ਦਾ ਪਾਠ ਕਰਨ ਤੇ ਨਾਮ ਜਪਣ ਵੱਲ ਸੀ। ਦੁਨਿਆਵੀ ਸੁੱਖਾਂ ਪਦਾਰਥਾਂ ਦਾ ਆਪ ਨੂੰ ਰਤਾ ਵੀ ਮੋਹ ਨਹੀਂ ਸੀ। ਜਦੋਂ ਆਪ ਅਜੇ 5 ਵਰ੍ਹਿਆਂ ਦੇ ਸਨ ਤਾਂ ਇਕਾਂਤ ਵਿੱਚ ਸਮਾਧੀ ਲਾ ਕੇ ਬੈਠ ਜਾਂਦੇ। ਆਪ ਨਾ ਹਿਲਦੇ ਜੁਲਦੇ, ਨਾ ਬੋਲਦੇ ਚੱਲਦੇ। ਆਪ ਨੂੰ ਆਪਾ ਵਿਸਰਿਆ ਹੁੰਦਾ ਤੇ ਬਿਰਤੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜੁੜੀ ਹੁੰਦੀ। ਮਾਤਾ ਜੀ ਇਹ ਵੇਖ ਕੇ ਚਿੰਤਾ ਕਰਦੇ, ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਸਮਝਾਉਂਦੇ ਕਿ ਸਾਡੇ ਇਸ ਪੁੱਤਰ ਨੇ ਬੜੇ ਵੱਡੇ ਕਾਰਜ ਕਰਨੇ ਹਨ, ਇਹ ਹੁਣ ਤੋਂ ਹੀ ਉਹਨਾਂ ਲਈ ਤਿਆਰੀ ਕਰ ਰਿਹਾ ਹੈ। ਪਰ ਮਾਤਾ ਜੀ ਦਾ ਇਹ ਫਿਕਰ, ਇਹ ਚਿੰਤਾ, ਇਹ ਤੋਖਲਾ, ਇਹ ਵਹਿਮ ਨਾ ਜਾਂਦਾ, ਉਹਨਾਂ ਦੀ ਚਿੰਤਾ ਦੂਰ ਨਾ ਹੁੰਦੀ। ਜਦੋਂ ਤੇਗ ਬਹਾਦਰ ਜੀ ਰਤਾ ਕੁ ਹੋਰ ਸਿਆਣੇ ਹੋਏ ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦੀ ਪੜ੍ਹਾਈ ਸਿਖਲਾਈ ਦਾ ਯੋਗ ਪ੍ਰਬੰਧ ਕੀਤਾ ਅਤੇ ਆਪ ਵੀ ਉਚੇਚਾ ਧਿਆਨ ਦਿਆ ਕਰਦੇ ਸਨ। ਤੇਗ ਬਹਾਦਰ ਸਾਹਿਬ ਜੀ ਨੂੰ ਭਾਸ਼ਾਵਾਂ, ਗੁਰਬਾਣੀ ਅਤੇ ਗੁਰਮਤਿ ਦੀ ਸਿੱਖਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਅਤੇ ਘੋੜ ਸਵਾਰੀ ਆਦਿ ਦੀ ਵੀ ਸਿਖਲਾਈ ਕਰਵਾਈ ਗਈ, ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਜ਼ਰੂਰੀ ਹੈ। ਸ਼ਸਤਰ ਵਿੱਦਿਆ ਜਿਹੜੀ ਹਰ ਇੱਕ ਬੱਚੇ ਨੂੰ ਆਉਣੀ ਚਾਹੀਦੀ ਹੈ। ਕੀ ਪਤਾ ਕਦੋਂ ਸਮਾਂ ਬਣ ਜੇ ਸਵੈ ਰੱਖਿਆ ਵਾਸਤੇ।
ਜਿੱਥੇ ਪੜ੍ਹਾਈਆਂ 'ਤੇ ਅਸੀਂ ਇੰਨਾ ਇੰਨਾ ਕੁਛ ਕਰਦੇ ਹਾਂ, ਕੈਂਪ ਲੱਗਣੇ ਚਾਹੀਦੇ ਹੈ, ਗੱਤਕਾ ਟ੍ਰੇਨਿੰਗ ਹੋਣੀ ਚਾਹੀਦੀ ਹੈ, ਸ਼ਸਤਰ ਵਿੱਦਿਆ ਦਾ ਪਤਾ ਹੋਣਾ ਚਾਹੀਦਾ ਹੈ। ਇਸ ਕਰਕੇ ਸ਼ੁਰੂ ਤੋਂ ਹੀ ਹਰ ਸਿੱਖ ਦਾ ਇਹ ਧਰਮ ਹੈ, ਜਿੱਥੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਬਾਣੀ, ਅਧਿਆਤਮਿਕ ਵਿੱਦਿਆ ਵੀ ਉਹਦੇ ਨਾਲ ਹੀ ਜ਼ਰੂਰੀ ਹੈ। ਇਸ ਅਧਿਆਤਮਿਕ ਵਿੱਦਿਆ ਤੋਂ ਬਿਨਾਂ ਦੁਨਿਆਵੀ ਵਿੱਦਿਆ ਵੀ ਕਿਸੇ ਕੰਮ ਦੀ ਨਹੀਂ। ਜੇ ਅਗਰ ਦੁਨਿਆਵੀ ਵਿੱਦਿਆ ਦੇ ਨਾਲ ਇਹ ਨਾ ਹੋ ਤਾਂ ਫਿਰ ਉੱਥੇ ਭ੍ਰਿਸ਼ਟਾਚਾਰ, ਲੋਭ, ਲਾਲਚ, ਕਿਸੇ ਦੇ ਹੱਕ ਮਾਰਨੇ, ਲੱਖ ਲੱਖ ਡੂਢ ਡੂਢ ਲੱਖ ਰੁਪਈਆ ਤਨਖਾਹ ਲੈ ਕੇ ਫਿਰ ਵੀ ਸਬਰ ਹਿੱਲ ਜਾਣੇ। ਇਹਦੇ ਪਿੱਛੇ ਕਾਰਨ ਕੀ ਹੈ? ਇਹਦੇ ਪਿੱਛੇ ਕਾਰਨ ਇਹੀ ਹੈ ਵੀ ਅਧਿਆਤਮਿਕ ਜਿਹੜੀ ਵਿੱਦਿਆ ਨਾਲ ਨਾਲ ਚਾਹੀਦੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੀ ਸੀ? ਇਹੀ ਸੀ, ਤਾਲਮੇਲ ਸੀ ਉਹਦਾ। ਉਹਨਾਂ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ। ਤੇ ਕਹਿੰਦੇ ਵੀ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਸਾਰਾ ਦਿਨ ਫਿਰਦਾ ਰਿਹਾ ਸੋਨੇ ਦਾ, ਕਿਸੇ ਨੇ ਉਤਾਰਿਆ ਨਹੀਂ। ਤੇ ਅੱਜ ਤੁਰੇ ਜਾਂਦੇ ਮੋਟਰਸਾਈਕਲ 'ਤੇ ਚੈਨੀਆਂ ਗਲਾਂ ਦੇ ਵਿੱਚੋਂ, ਕੰਨਾਂ 'ਚੋਂ ਖੋਹ ਕੇ ਤੇ ਰਾਹ ਲੱਗਦੇ ਹੈ। ਤੇ ਸਭ ਤੋਂ ਰਾਜ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਪਿੱਛੇ ਜੇ ਅੱਜ ਤੱਕ ਜਦੋਂ ਦਾ ਦੁਨੀਆ ਤੋਂ ਅੱਜ ਤੱਕ ਦਾ ਰਾਜ, ਉਹਦੇ ਬਾਰੇ ਘੋਖ ਕੀਤੀ ਗਈ ਵੀ ਸਭ ਤੋਂ ਵਧੀਆ ਰਾਜ ਕਿਹਦਾ ਰਿਹਾ, ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਭ ਤੋਂ ਵਧੀਆ ਰਿਹਾ। ਉਹਨਾਂ ਦਾ ਕੀ ਸੀ, ਜਦੋਂ ਕੋਈ ਕਹਿ ਦਿੰਦਾ ਸੀ ਵੀ ਅਸੀਂ ਮੰਦਰ ਬਣਾਉਣਾ ਹੈ, ਇਜਾਜ਼ਤ ਦਿਓ, ਉਦੋਂ ਤੱਕ ਉਹਦੀ ਮੰਦਰ ਦੀ ਇਜਾਜ਼ਤ ਨਹੀਂ ਮਿਲਦੀ ਸੀ ਜਿੰਨਾ ਚਿਰ ਨਾਲ ਇੱਕ ਵਿਦਿਆਲਿਆ ਨਹੀਂ ਖੜ੍ਹਾ ਹੁੰਦਾ ਸੀ। ਪਹਿਲਾਂ ਵਿਦਿਆਲਿਆ ਬਣਾਓ ਨਾਲ, ਫਿਰ ਮੰਦਰ ਬਣਦਾ ਸੀ। ਜੇ ਕੋਈ ਕਹਿੰਦਾ ਸੀ ਗੁਰੂ ਘਰ ਬਣਾਉਣਾ, ਉਦੋਂ ਪਾਠਸ਼ਾਲਾ, ਉਹ ਧਰਮਸ਼ਾਲ ਚੱਲਦੀ ਹੁੰਦੀ ਸੀ। ਧਰਮਸ਼ਾਲ ਦੇ ਨਾਲ ਪਾਠਸ਼ਾਲਾ, ਜੋ ਪਹਿਲਾਂ ਸਕੂਲਾਂ ਦੇ ਨਾਮ ਪਾਠਸ਼ਾਲਾ ਹੀ ਹੁੰਦੀ ਸੀ। ਤਾਂ ਗੁਰਦੁਆਰੇ ਨੂੰ ਓਨਾ ਚਿਰ ਗੁਰਦੁਆਰਾ ਜਾਂ ਮੰਨ ਲਓ ਧਰਮਸ਼ਾਲ ਨੂੰ ਇਜਾਜ਼ਤ ਨਹੀਂ ਦਿੰਦੇ ਸੀ ਜਿੰਨਾ ਚਿਰ ਉਹਦੇ ਨਾਲ ਇੱਕ ਸਕੂਲ ਨਹੀਂ ਹੁੰਦਾ ਸੀ। ਮਸੀਤ ਦੇ ਨਾਲ ਮਦਰਸਾ ਬਣਾਇਆ ਜਾਂਦਾ ਸੀ, ਜਾਣੀ ਕਿ ਦੋਨਾਂ ਦਾ ਤਾਲਮੇਲ ਸੀਗਾ। ਜਿੱਥੇ ਪੜ੍ਹਾਈ ਸੀ ਤੇ ਪੜ੍ਹਾਈ ਵੀ ਜਿਹੜਾ ਸੱਚ ਸੀਗਾ ਉਹ ਪੜ੍ਹਾਇਆ ਜਾਂਦਾ ਹੁੰਦਾ ਸੀ। ਅੱਜ ਤਾਂ ਹੁਣ ਮੰਨ ਲਓ ਜਿਹੜੇ ਦੇਸ਼ ਦੇ ਗੱਦਾਰ, ਜਿਹੜੇ ਮਾਫੀਆਂ ਮੰਗ ਕੇ ਬਾਹਰ ਆਏ, ਉਹਨਾਂ ਨੂੰ ਅੱਜ ਇਤਿਹਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਸਾਵਰਕਰ ਵਰਗੇ। ਤੇ ਜਿਹੜੇ ਇਸ ਦੇਸ਼ ਲਈ ਕੁਰਬਾਨ ਹੋ ਗਏ, ਉਹਨਾਂ ਦਾ ਨਾਮ ਤੇ ਹੀ ਹੈ ਨਹੀਂ। ਪਰ ਉਹਦੇ ਵਿੱਚ ਦੋਸ਼ੀ ਕੌਣ ਹੈ? ਇਹਦੇ ਵਿੱਚ ਸਾਰੇ ਜ਼ਿੰਮੇਦਾਰ ਕੌਣ ਹੈ? ਅਸੀਂ ਸਭ ਹਾਂ। ਅਸੀਂ ਜਾ ਕੇ ਸਵਾਲ ਨਹੀਂ ਕਰਦੇ ਜਿਹੜੇ ਸਾਡੇ ਉੱਤੇ ਲੀਡਰ ਹੈ, ਸਰਕਾਰਾਂ ਹੈ, ਉਹਨਾਂ ਨੂੰ। ਹੁਣ ਵਿੱਦਿਆ ਕਿੰਨੀ ਮਹਿੰਗੀ, 18% GST ਲਾ ਦਿੱਤੀ ਗਈ ਹੈ, ਕਿੰਨੀ ਮਹਿੰਗੀ ਪੜ੍ਹਾਈ ਕਰ ਦਿੱਤੀ ਗਈ। ਤੇ ਇਹ ਵੀ ਕੀਤਾ ਵੀ ਕਿਸੇ ਨੂੰ ਫੇਲ ਨਹੀਂ ਕਰਨਾ ਬੱਚੇ ਨੂੰ। ਆ ਪਿੱਛੇ ਜਿਹੇ ਇੱਕ ਵੀਡੀਓ ਘੁੰਮਦੀ ਪਈ ਸੀ, ਉਹਦੇ ਵਿੱਚ ਜਿਹੜੇ ਵੱਡੇ ਅਫਸਰ ਹੈ, IPS, ਜਿਹੜੇ ਵੱਡੇ ਵੱਡੇ ਅਫਸਰ ਹੈ, ਉਹਨਾਂ ਨੂੰ ਸਾਹਮਣੇ ਗਰਾਮਰਾਂ ਦੇ ਕੇ ਤੇ ਨਕਲਾਂ ਮਰਾ ਕੇ ਤੇ ਉਹਨਾਂ ਨੂੰ ਪੇਪਰਾਂ ਦੇ ਵਿੱਚੋਂ ਪਾਸ ਕੀਤਾ ਜਾਏ ਕਰਕੇ, ਤੇ ਉਹ ਸਾਡੇ ਸਿਰ ਦੇ ਉੱਤੇ ਅਫਸਰ, ਵੱਡੇ ਅਫਸਰਸ਼ਾਹੀ ਲਾਈ ਹੋਈ ਹੈ। ਪਰ ਉਹਦੇ ਵਿੱਚ ਜ਼ਿੰਮੇਦਾਰ ਸਭ ਤੋਂ ਵੱਡੇ ਅਸੀਂ ਹਾਂ, ਕਿਉਂਕਿ ਅਸੀਂ ਸਵਾਲ ਨਹੀਂ ਕਰਦੇ ਸਰਕਾਰਾਂ ਨੂੰ। ਸੋ ਰਹੋ ਵਿਚਾਰ ਗੱਲ ਸੀ ਜਿੱਥੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ, ਭਾਸ਼ਾਵਾਂ ਦੇ ਨਾਲ ਨਾਲ ਗੁਰਬਾਣੀ ਤੇ ਗੁਰਮਤਿ ਦੀ ਸਿੱਖਿਆ ਤੇ ਸ਼ਸਤਰ ਵਿੱਦਿਆ, ਜੋ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਜ਼ਰੂਰੀ ਹੈ। ਤਾਂ ਸਭ ਤੋਂ ਯਾਨੀ ਕਿ ਗੱਲ ਇਹ ਸੀ ਵੀ ਜਦੋਂ ਅੱਜ ਤੀਕਰ ਵਿਚਾਰਿਆ ਗਿਆ, ਘੋਖ ਕੀਤੀ ਵੀ ਸਭ ਤੋਂ ਵਧੀਆ, ਤਾਂ ਸਭ ਤੋਂ ਵਧੀਆ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸਭ ਤੋਂ ਜ਼ਿਆਦਾ ਨੰਬਰ ਉਹਨਾਂ ਨੂੰ ਮਿਲੇ ਹੈ। ਉਹਨਾਂ ਸਮਿਆਂ ਦੇ ਵਿੱਚ 1800 ਮੰਨ ਲਓ 9 ਦੇ ਵਿੱਚ, ਉਦੋਂ ਬਾਅਦ ਅੰਗਰੇਜ਼ ਰਾਜ ਆਉਂਦਾ, ਉਹਨਾਂ ਨੇ ਆ ਕੇ ਵੇਖਿਆ ਇੱਥੇ, ਤਾਂ ਵੇਖ ਕੇ ਸਿਸਟਮ ਹਿੱਲ ਗਏ ਉਹ। ਇੱਥੋਂ ਦਾ 1 ਰੁਪਈਆ ਤੇ ਬਾਹਰ ਵਿਦੇਸ਼ਾਂ ਦਾ 14 ਰੁਪਈਏ ਹੁੰਦੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ 1 ਰੁਪਈਆ ਤੇ ਇੰਗਲੈਂਡ ਦਾ 14 ਰੁਪਈਏ। ਸੋਚ ਕੇ ਵੇਖੋ ਉਹਨਾਂ ਟਾਈਮਾਂ ਦੇ ਵਿੱਚ।
ਤੇ ਜਾਣੀ ਕਿ ਸੱਚਾ ਸੁੱਚਾ ਰਾਜ, ਤੇ ਸੱਚਾ ਸੁੱਚਾ ਰਾਜ ਕਿਸ ਕਾਰਨ ਸੀ? ਇਮਾਨਦਾਰੀ ਤੇ ਇਹ ਸਭ ਕੁਛ ਕਿਉਂ ਸੀ? ਸਾਰੇ ਧਰਮ ਬਰਾਬਰ ਸੀ, ਕੋਈ ਕਿਸੇ ਨਾਲ ਈਰਖਾ ਨਹੀਂ ਕਰਦਾ ਸੀ। ਅੱਜ ਕੱਲ੍ਹ ਤਾਂ ਇਹ ਜਿਹੜੀ ਅਸੀਂ ਮੰਨ ਲਓ ਆਪਦੇ ਸਿਰ ਦੇ ਉੱਤੇ ਬਹਾਏ ਹੋਏ ਹੈ, ਤੇ ਸਾਨੂੰ ਮੰਨ ਲਓ ਸਭ ਤੋਂ ਜ਼ਿਆਦਾ ਨਫ਼ਰਤ ਜਾਤਾਂ ਪਾਤਾਂ ਤੇ ਧਰਮਾਂ ਦੇ ਵਿੱਚ ਵੰਡ ਕੇ ਕੀਤੀ ਜਾ ਰਹੀ ਹੈ ਰਾਜਨੀਤੀ, ਪਰ ਅਸੀਂ ਸਵਾਲ ਨਹੀਂ ਕਰਦੇ। ਇਹਨਾਂ ਦਾ ਖਮਿਆਨਾ ਇੱਕ ਦਿਨ ਬਹੁਤ ਵੱਡਾ ਜਿਹੜੀ ਚੰਗਿਆਰੀ ਇਹਦੀ ਭੁਗਤਣੀ ਪਊਗੀ, ਜਿਸ ਤਰ੍ਹਾਂ ਔਰੰਗਜ਼ੇਬ ਦੇ ਰਾਜ ਦੇ ਵਿੱਚ ਭੁਗਤਣਾ ਪਿਆ ਸੀ। ਉਹੀ ਸਿਸਟਮ ਆਉਣ ਵਾਲਾ ਹੈ ਬਸ 5-10 ਸਾਲਾਂ ਦੇ ਵਿੱਚ ਵਿੱਚ। ਤਾਂ ਇਹ ਸਾਰਾ ਕੁਛ ਕਦੋਂ ਰੁਕੂਗਾ? ਜਦੋਂ ਤਾਂ ਰੁਕੂਗਾ ਅਗਰ ਜੇ ਨਾਲ ਨਾਲ ਅਧਿਆਤਮਿਕ ਵਿੱਦਿਆ ਹੋਊਗੀ, ਸਹੀ ਇਤਿਹਾਸ ਪੜ੍ਹਾਇਆ ਜਾਊਗਾ। ਤਾਂ ਬੱਚਿਆਂ ਨੂੰ ਪਤਾ ਹੀ ਨਹੀਂ, ਅਸੀਂ ਵੀ ਨਹੀਂ ਵੇਖਦੇ ਵੀ ਕੀ ਪੜ੍ਹਾਇਆ ਜਾ ਰਿਹਾ ਕਿਤਾਬਾਂ ਦੇ ਵਿੱਚ। ਉਹਨਾਂ ਨੂੰ ਨਾਇਕ ਬਣਾਇਆ ਜਾ ਰਿਹਾ ਜਿਹੜੇ ਉਦੋਂ ਮਾਫੀਆਂ ਮੰਗ ਕੇ ਨਿਕਲੇ ਉੱਥੋਂ। ਅਤੇ ਅਸੀਂ ਇਹਨਾਂ ਚੀਜ਼ਾਂ 'ਤੇ ਗੌਰ ਕਰਕੇ ਪੁੱਛਦੇ ਨਹੀਂ ਜਾ ਕੇ ਉੱਥੇ ਮਾਸਟਰਾਂ ਨੂੰ ਅਗਾਂਹ ਜਾ ਕੇ ਵੀ ਇਹ ਕਿ ਇਤਿਹਾਸ ਦੇ ਵਿੱਚ ਭਾਈ ਤੁਸੀਂ ਕੀ ਸਹੀ ਪੜ੍ਹਾ ਰਹੇ ਹੋ ਕਿ ਗਲਤ ਹੈ? ਕੀ ਬੱਚੇ ਫਿਰ ਕੀ ਸਹੀ ਸਿੱਖਿਆ ਉਹਨਾਂ ਨੂੰ ਪੜ੍ਹਾਈ? ਆਪਾਂ ਸੋਚ ਸਕਦੇ ਹਾਂ ਵੀ ਉਹਨਾਂ ਨੂੰ ਵਿੱਦਿਆ ਸਹੀ ਮਿਲਦੀ ਹੈ? ਕਾਹਦਾ ਗਿਆਨ ਹੈ ਜਦੋਂ ਇਤਿਹਾਸ ਹੀ ਨਹੀਂ ਸਹੀ ਉਹਨਾਂ ਨੂੰ ਪੜ੍ਹਾਇਆ ਜਾਊਗਾ? ਵੀ ਜੋ ਸਹੀ ਹੈ ਪੜ੍ਹਾਈ ਤਾਂ ਇਸੇ ਵਾਸਤੇ ਨਾ ਵੀ ਨੌਲੇਜ ਵਾਸਤੇ, ਜੇ ਨੌਲੇਜ ਹੀ ਉਹਨਾਂ ਨੂੰ ਗਲਤ ਹੋਇਆ, ਗਿਆਨ ਹੀ ਗਲਤ ਦਿੱਤਾ ਗਿਆ, ਤਾਂ ਫਿਰ ਉਹ ਕਾਹਦੀ ਪੜ੍ਹਾਈ ਹੈ? ਤੇ ਪਰ ਇਹ ਸਾਰਾ ਕੁਛ ਚੱਲ ਰਿਹਾ ਕਿਤਾਬਾਂ ਦੇ ਵਿੱਚ। ਪੰਜਾਬ ਦੇ ਵਿੱਚ ਇੱਕ ਕਿਤਾਬ ਜਿਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਨਜ਼ੂਰੀ ਉਹਨਾਂ ਨੇ ਦਿੱਤੀ, ਜਿਹਦੇ 'ਚ ਇਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਅੱਜ ਅਵਤਾਰ ਦਿਹਾੜਾ ਹੈ, ਇਹਨਾਂ ਗੁਰੂ ਸਾਹਿਬ ਦੇ ਨੌਵੇਂ ਪਾਤਸ਼ਾਹ ਦੇ ਬਾਰੇ ਬੜਾ ਇੰਨਾ ਕੁਛ ਗਲਤ ਇਹਦੇ ਬਾਰੇ ਉਸ ਕਿਤਾਬ ਦੇ ਵਿੱਚ ਜੋ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਅੱਜ ਤੱਕ ਉਹ ਕਿਤਾਬ ਬੈਨ ਨਹੀਂ ਹੋਈ, ਚੱਲ ਰਹੀ ਹੈ। ਬਲਦੇਵ ਸਿੰਘ ਸਿਰਸਾ ਉਹਨਾਂ ਨੇ ਮੁੱਦਾ ਉਠਾਇਆ ਸੀ, ਹੁਣ ਪਿੱਛੇ ਜਿਹੇ ਮੰਗ ਪੱਤਰ ਫਿਰ ਦੇਣ ਗਏ ਸੀਗੇ, ਕਮੇਟੀ ਨੇ ਲੈਣੋਂ ਦਾ ਨਾ ਕਰਤੀ। ਨੌਵੇਂ ਪਾਤਸ਼ਾਹ ਦੇ ਬਾਰੇ ਇਹ ਲਿਖਿਆ ਉਸ ਕਿਤਾਬ ਦੇ ਵਿੱਚ, ਉਹ ਦੱਸ ਰਹੇ ਸੀ ਵੀ ਇੱਕ ਡਾਕੂ ਲੁਟੇਰਾ ਧਾੜਵੀ ਸੀ ਨੌਵੇਂ ਪਾਤਸ਼ਾਹ, ਇਹ ਪੜ੍ਹਾਇਆ ਜਾ ਰਿਹਾ ਕਿਤਾਬਾਂ ਦੇ ਵਿੱਚ। ਪਰ ਅਸੀਂ ਸੁੱਤੇ ਪਏ ਹਾਂ, ਅਸੀਂ ਬੱਚਿਆਂ ਨੂੰ ਆਪ ਨਹੀਂ ਇਸ ਪਾਸੇ ਸਹੀ ਇਤਿਹਾਸ ਦੇ ਵਿੱਚ ਜਦੋਂ ਲਾਉਂਦੇ ਤਾਂ ਪਤਾ ਹੀ ਨਹੀਂ।
ਆ ਬੱਚੇ ਇੱਥੇ ਇਹ ਵੀ ਦੱਸਦੇ ਜਿਹੜੇ ਆ ਪੜ੍ਹਦੇ ਆ, ਕਹਿੰਦੇ ਜਿਹੜਾ ਇੱਥੋਂ ਕਿਉਂ ਹੁਣ ਜਦੋਂ ਮੰਨ ਲਓ ਇੱਥੇ ਪਤਾ ਹੈ, ਇੱਥੇ ਇਤਿਹਾਸ ਕੋਈ ਪੜ੍ਹਦੇ ਆ ਜਾਂ ਕੋਈ ਗੱਲ ਕਰਦੇ ਆ ਇਤਿਹਾਸ ਦੀ, ਤਾਂ ਸਕੂਲ ਦੇ ਵਿੱਚ ਕਹਿੰਦੇ ਇਹ ਤਾਂ ਸਕੂਲ ਦੇ ਵਿੱਚ ਤਾਂ ਬਿਲਕੁਲ ਇਹਦੇ ਉਲਟ ਹੈ। ਕਹਿੰਦੇ ਸਾਨੂੰ ਤਾਂ ਇਹ, ਪਰ ਉੱਥੇ ਹੁਣ ਜੇ ਮੰਨ ਲਓ ਆਹ ਸਹੀ ਲਿਖਣਗੇ ਤਾਂ ਕਿਵੇਂ ਉਹਨਾਂ ਨੂੰ ਪਾਸ ਕਰਨਗੇ? ਉੱਥੇ ਤਾਂ ਉਹਨਾਂ ਦੇ ਮੁਤਾਬਕ ਹੀ ਲਿਖਣਾ ਪਊਗਾ ਨਾ, ਵੀ ਜੋ ਕਿਤਾਬਾਂ ਦੇ ਵਿੱਚ ਸਹੀ ਉੱਤਰ ਤਾਂ ਉਹਨਾਂ ਨੇ, ਜਿਹੜਾ ਗਲਤ ਹੈ ਉਹ ਹਾਲਾਂਕਿ ਉਹ ਸਹੀ ਨਹੀਂ ਹੈ, ਪਰ ਜਿਹੜਾ ਸਹੀ ਇਤਿਹਾਸ ਆਹ ਹੈ, ਜੋ ਸਹੀ ਇਤਿਹਾਸ ਹੈ, ਉਹ ਅਗਰ ਕਿਤਾਬਾਂ ਦੇ ਵਿੱਚ ਉਹਦਾ ਉੱਤਰ ਉਹ ਲਿਖ ਦੇਣਗੇ ਤਾਂ ਫੇਲ ਕਰ ਦੇਣਗੇ। ਕਿਉਂ? ਕਿਉਂਕਿ ਉਹਨਾਂ ਨੇ ਤਾਂ ਉਹ ਮੰਨਣਾ ਹੈ ਨਾ ਜਿਹੜਾ ਉਹਦੇ ਵਿੱਚ ਉਹਨਾਂ ਨੇ ਕਿਤਾਬਾਂ ਛਾਪੀਆਂ। ਇੰਨਾ ਕੁਛ ਯਾਨੀ ਕਿ ਭੱਦੀ ਸ਼ਬਦਾਵਲੀ ਉਸ ਕਿਤਾਬ ਦੇ ਵਿੱਚ ਛਾਪੀ ਗਈ ਹੈ, ਬਹੁਤ ਜ਼ਿਆਦਾ ਹੱਦੋਂ। ਜ਼ਬਾਨ ਮੰਨ ਲਓ ਵੀ ਉਸ ਬਿਆਨ ਕਰਦੀ ਹੈ ਤਾਂ ਉਹ ਜ਼ਬਾਨ ਕੱਟੀ ਜਾਵੇ, ਇੰਨੇ ਬੋਲਣ ਯੋਗ ਸ਼ਬਦ ਨਹੀਂ, ਇੰਨਾ ਕੁਛ ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਅਤੇ ਉਹਦੇ ਮਨਜ਼ੂਰੀ ਕਿਹਨੇ ਦਿੱਤੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਤਾਬ ਨੂੰ। ਉਦੋਂ ਬੈਨ ਕਰਵਾਈ ਗਈ ਕੁਛ ਚਿਰ ਲਈ, ਪਰ ਅੱਜ ਤੱਕ ਉਹ ਕਿਤਾਬ ਹਜੇ ਵੀ ਚੱਲੀ ਆਉਂਦੀ ਹੈ, ਹਜੇ ਵੀ ਸਕੂਲਾਂ ਦੇ ਵਿੱਚ ਹੈਗੀਆਂ ਪੰਜਾਬ 'ਚ, ਇਤਿਹਾਸ ਦੇ ਵਿੱਚ ਉਹ ਪੜ੍ਹਾਇਆ ਜਾ ਰਿਹਾ। ਤਾਂ ਹੁਣ ਜਿਹੜੇ ਬੱਚੇ ਮੰਨ ਲਓ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਉਹ ਕੁਛ ਪੜ੍ਹਨਗੇ ਤਾਂ ਉਹ ਕਦੋਂ ਮੰਨਣਗੇ? ਕਿਉਂਕਿ ਜੜ੍ਹਾਂ ਦੇ ਵਿੱਚ ਤੇਲ ਪਾਇਆ ਜਾ ਰਿਹਾ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ, ਅਤੇ ਅਸੀਂ ਸੁੱਤੇ ਪਏ ਹਾਂ। ਅਸੀਂ ਆਪ ਦੀ ਆਪ ਕੁਛ ਪੜ੍ਹਾਉਣਾ ਹੀ ਨਹੀਂ ਚਾਹੁੰਦੇ ਇਸ ਪਾਸੇ। ਤਾਂ ਬੱਚੇ ਉਹੀ ਕਹਿਣਗੇ, ਬੱਚੇ ਕਦੋਂ ਫਿਰ ਕਹਿਣਗੇ ਨੌਵੇਂ ਪਾਤਸ਼ਾਹ ਦੇ ਬਾਰੇ, ਕਦੋਂ ਸ਼ਰਧਾ ਰਹੂਗੀ ਉਹਨਾਂ ਦੀ, ਜਦੋਂ ਉੱਥੇ ਕਿਤਾਬਾਂ ਦੇ ਵਿੱਚ ਇੱਕ ਧਾੜਵੀ ਲੁਟੇਰਾ ਪੇਸ਼ ਕੀਤਾ ਗਿਆ, ਉਹ ਪੜ੍ਹਨਗੇ ਤਾਂ। ਇਸ ਕਰਕੇ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਸੋ ਰਹੋ ਵਿਚਾਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਭਾਸ਼ਾਵਾਂ, ਗੁਰਬਾਣੀ, ਗੁਰਮਤਿ ਸਿੱਖਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਅਤੇ ਘੋੜ ਸਵਾਰੀ ਆਦਿ ਦੇ ਵੀ ਸਿਖਲਾਈ ਕਰਵਾਈ ਗਈ। ਸਰੀਰ ਵੱਲੋਂ ਆਪ ਬੜੇ ਸੁੰਦਰ ਤੇ ਬਲਵਾਨ ਗੱਭਰੂ ਨਿਕਲੇ। ਭਾਵੇਂ ਆਪ ਧੀਰ, ਤਿਆਗੀ ਅਤੇ ਸਾਧੂ ਸੁਭਾਅ ਸਨ, ਪਰ ਫਿਰ ਵੀ ਸ਼ਸਤਰ ਵਿੱਦਿਆ, ਧਰਮ ਅਤੇ ਰਾਜਨੀਤੀ ਦੇ ਚੰਗੇ ਗਿਆਤਾ ਸਨ ਨੌਵੇਂ ਪਾਤਸ਼ਾਹ।
ਬਹੁਤ ਚੰਗੇ ਗਿਆਤਾ ਸੀ। ਰਾਜਨੀਤੀ ਬੜੀ, ਜਿਹੜੀ ਰਾਜਨੀਤੀ ਹੈ, ਸਭ ਤੋਂ ਪਹਿਲਾਂ ਉੱਤੇ ਧਰਮ ਹੈ, ਦੂਜਾ ਨੰਬਰ ਰਾਜਨੀਤੀ ਨੂੰ ਹੈ। ਤੇ ਅੱਜ ਕੀ ਹੋ ਰਿਹਾ? ਅੱਜ ਰਾਜਨੀਤੀ ਲਈ ਧਰਮ, ਰਾਜਨੀਤੀ ਉੱਤੇ ਹੈ, ਧਰਮ ਕੁਛ ਨਹੀਂ ਬਸ ਉਹਦੇ ਮੂਹਰੇ। ਪਾੜੇ ਪਾਏ ਜਾ ਰਹੇ ਹੈ, ਨਫ਼ਰਤ ਫੈਲਾਈ ਜਾ ਰਹੀ ਹੈ। ਤਾਂ ਸੰਮਤ 1691 ਵਿੱਚ ਸ੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ ਮੁਗਲਾਂ ਨਾਲ ਕਰਤਾਰਪੁਰ ਕੋਲ ਜਿਹੜਾ ਯੁੱਧ ਹੋਇਆ, ਉਸ ਵਿੱਚ ਨੌਵੇਂ ਪਾਤਸ਼ਾਹ ਨੇ ਤੇਗ ਦੇ ਉਹ ਜੌਹਰ ਵਿਖਾਏ ਕਿ ਵੈਰੀ ਅਸ਼ ਅਸ਼ ਕਰਕੇ ਉੱਠੇ। ਨੌਵੇਂ ਪਾਤਸ਼ਾਹ ਨੇ ਜਿੱਥੇ ਬਲੀਦਾਨ ਦਿੱਤਾ ਹੈ, ਇਹ ਨਹੀਂ ਵੀ ਹਿੰਦੂਆਂ ਲਈ ਦਿੱਤਾ ਹੈ, ਮਨੁੱਖਤਾ ਤੇ ਇੱਕ ਜਰਬ ਜੋ ਜ਼ੁਲਮ ਹੋ ਰਿਹਾ ਸੀ, ਅਗਰ ਉਸ ਜਗ੍ਹਾ ਤੇ ਹਿੰਦੂ ਮੁਸਲਮਾਨਾਂ ਤੇ ਜ਼ੁਲਮ ਕਰਦਾ ਹੁੰਦਾ ਤਾਂ ਤਾਂ ਵੀ ਨੌਵੇਂ ਪਾਤਸ਼ਾਹ ਨੇ ਖੜ੍ਹਨਾ ਸੀ। ਉਹ ਤੇ ਪੇਸ਼ ਹੁਣ ਅੱਜ ਕੀ ਕੀਤਾ ਜਾ ਰਿਹਾ? ਪੇਸ਼ ਇਹ ਕੀਤਾ ਜਾਂਦਾ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਜੋ ਕਿ ਸਰਾਸਰ ਗਲਤ ਹੈ। ਇਸ ਕਰਕੇ ਜਿਹੜਾ ਮੰਨ ਲਓ ਗੁਰੂ ਸਾਹਿਬ ਕੋਈ ਕਿਸੇ ਇੱਕ ਦੇ ਨਹੀਂ ਹੈ, ਦਸਵੇਂ ਗੁਰੂ ਜਿਹੜੇ ਹੋਏ ਹੈ, ਤੁਸੀਂ ਇਹ ਵੇਖੋ, ਇਤਿਹਾਸ ਪੜ੍ਹੋ ਤਾਂ ਛੇਵੇਂ ਪਾਤਸ਼ਾਹ ਨੇ ਕਿੰਨੀਆਂ ਜੰਗਾਂ ਕੀਤੀਆਂ, ਤੇ ਉਹੀ ਰਾਜੇ ਜੇ ਸ਼ਰਨ ਦੇ ਵਿੱਚ ਆ ਕੇ ਮਦਦ ਮੰਗ ਲੈਂਦੇ ਸੀ ਤਾਂ ਦੇ ਦਿੰਦੇ ਸੀ ਮਦਦ। ਇਸ ਕਰਕੇ ਗੁਰੂ ਨਿਰਵੈਰ ਹੈ, ਕੋਈ ਕਿਸੇ ਦੇ ਨਾਲ ਇਹਦਾ ਵੈਰ ਨਹੀਂ, ਪਰ ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤਾਂ ਫਿਰ ਜਵਾਬ, ਜਿੰਨੀਆਂ ਵੀ ਜੰਗਾਂ ਹੋਈਆਂ ਜਿਹੜੇ ਚੜ੍ਹ ਕੇ ਆਏ ਹੈ ਉਹਨਾਂ ਨੂੰ ਜਵਾਬ ਦਿੱਤਾ ਗਿਆ, ਨਾ ਕਿ ਆਪ ਕਿਸੇ ਨਾਲ ਜਾ ਕੇ ਜੰਗ ਲੜਨ ਵਾਸਤੇ ਗਏ। ਹੁਣ ਜਿਹੜਾ ਚੜ੍ਹ ਕੇ ਆਊਗਾ ਉਹਨੂੰ ਤਾਂ ਜਵਾਬ ਦੇਣ ਦਾ ਫਰਜ਼ ਬਣਦਾ ਹੀ ਹੈ ਫਿਰ। ਜਿਵੇਂ ਆਮ ਵੀ ਜਿਹੜਾ ਚੜ੍ਹ ਕੇ ਆਇਆ ਉਹਨੂੰ ਤੇਗ ਪੱਕੀ, ਜਿਹੜਾ ਨਿਉ ਕੇ ਆਇਆ ਉਹਨੂੰ ਦੇਗ ਪੱਕੀ। ਦੋ ਹੈ ਨਾ, ਗੁਰੂ ਘਰ ਦੀ ਮਰਿਆਦਾ ਹੀ ਹੈ। ਜਿਹੜਾ ਨਿਉ ਕੇ ਆਉਂਦਾ ਉਹਨੂੰ ਦੇਗ ਦਾ ਗੱਫਾ ਵੀ ਮਿਲਦਾ, ਤੇ ਜਿਹੜਾ ਫਿਰ ਚੜ੍ਹ ਕੇ ਆਉਂਦਾ ਉਹਨੂੰ ਫਿਰ ਤੇਗ ਦਾ ਵੀ ਮਿਲਦਾ। ਤੇ ਇਹੀ ਮਰਿਆਦਾ ਗੁਰੂ ਘਰ ਦੀ। ਤਾਂ ਜਦੋਂ ਉਸ ਯੁੱਧ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਉਹ ਜੌਹਰ ਵਿਖਾਏ ਕਿ ਵੈਰੀ ਅਸ਼ ਅਸ਼ ਕਰਕੇ ਉੱਠੇ, ਅਤੇ ਸਿੱਖਾਂ ਨੇ ਭਾਰੀ ਪ੍ਰਸ਼ੰਸਾ ਕੀਤੀ ਨੌਵੇਂ ਪਾਤਸ਼ਾਹ ਦੀ, ਏਡੇ ਬਲਵਾਨ ਯੋਧੇ। ਇਸ ਪ੍ਰਕਾਰ ਆਪ ਨੇ ਗੁਰੂ ਪਿਤਾ ਦੇ ਉਚਾਰੇ ਹੋਏ ਬਚਨਾਂ ਨੂੰ ਕਿ ਸਾਡਾ ਪੁੱਤਰ ਤੇਗ ਦਾ ਧਨੀ ਨਿਕਲੇਗਾ, ਜਿਹੜਾ ਜਨਮ ਵੇਲੇ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਨਾ ਵੀ ਇਹ ਸਾਹਿਬਜ਼ਾਦਾ ਬੜਾ ਬਲੀ, ਸੂਰਬੀਰ ਤੇ ਤੇਗ ਦਾ ਧਨੀ ਨਿਕਲੇਗਾ, ਤਾਂ ਹੀ ਤੇਗ ਬਹਾਦਰ ਨਾਮ ਰੱਖਿਆ। ਤੇਗ ਫਿਰ ਐਸੀ ਵਾਹੀ ਉੱਥੇ ਵੈਰੀ ਦੇ ਉੱਤੇ ਆਹੂ ਲਾਹ ਤੇ ਬੜੀ ਪ੍ਰਸ਼ੰਸਾ ਕੀਤੀ ਤੇ ਫਿਰ ਉਹ ਬਚਨਾਂ ਨੂੰ ਪੂਰਾ ਕੀਤਾ। ਉਹ ਜਿਹੜੇ ਬਚਨ ਛੇਵੇਂ ਪਾਤਸ਼ਾਹ ਨੇ ਕੀਤੇ ਸੀ ਉਹ ਕਰਕੇ ਵਿਖਾਤੇ। ਸੋ ਇਤਿਹਾਸ ਤਾਂ ਬੜਾ ਲੰਮਾ ਹੈ, ਸੋ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇਹ ਨੌਵੇਂ ਪਾਤਸ਼ਾਹ ਜੀ ਦਾ ਜੋ ਅੱਜ ਅਵਤਾਰ ਦਿਹਾੜਾ ਹੈ, ਉਹਦੇ ਬਾਰੇ ਥੋੜ੍ਹੀ ਵਿਚਾਰ ਕਰਨੀ ਬਣਦੀ ਸੀ। ਤਾਂ ਉਹ ਇਸ ਤਰ੍ਹਾਂ ਤਾਂ ਸਾਰਾ ਜੋ ਜੀਵਨ ਹੈ, ਅਵਤਾਰ ਦਿਹਾੜਾ ਯਾਨੀ ਕਿ ਅੱਜ ਜਿਵੇਂ ਵਿਸਾਖ ਵਦੀ ਪੰਚਮੀਂ ਸੰਮਤ 1678 ਬਿਕਰਮੀ। ਜਨਮ ਸਥਾਨ ਕਿਹੜਾ ਸੀ? ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ। ਮਾਤਾ ਪਿਤਾ ਦਾ ਨਾਮ ਕੀ ਸੀ ਨੌਵੇਂ ਪਾਤਸ਼ਾਹ ਜੀ ਦਾ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਸ੍ਰੀ ਨਾਨਕੀ ਜੀ। ਤੇ ਵਿਆਹ ਲਾਲ ਚੰਦ ਖੱਤਰੀ ਦੀ ਲੜਕੀ ਸ੍ਰੀ ਗੁਜਰੀ ਜੀ, ਜੋ ਮਾਤਾ ਗੁਜਰੀ ਜੀ ਦੇ ਨਾਲ ਕਰਤਾਰਪੁਰ ਜਲੰਧਰ ਵਿੱਚ ਹੋਇਆ। ਗੁਰਗੱਦੀ ਕਦੋਂ ਮਿਲੀ? ਚੇਤ ਸੁਦੀ 14 ਸੰਮਤ 1721 ਵਿਕਰਮੀ। ਤੇ ਸੰਤਾਨ ਪੰਥ ਦੇ ਵਾਲੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੋ ਕਿ ਇਤਿਹਾਸ ਦੇ ਵਿੱਚ ਹੈ, 36 ਸਾਲ ਬਾਅਦ ਦਸਵੇਂ ਪਾਤਸ਼ਾਹ ਜੀ ਦਾ ਜਨਮ ਹੋਇਆ ਸੀ ਨੌਵੇਂ ਪਾਤਸ਼ਾਹ ਜੀ ਦੇ ਘਰ ਦੇ ਵਿੱਚ। ਤੇ ਅਸੀਂ ਅੱਜ ਕੱਲ੍ਹ ਜੇ ਕੋਈ 2 ਸਾਲ 4 ਸਾਲ ਬੱਚਾ ਨਹੀਂ ਹੁੰਦਾ ਤਾਂ ਪਤਾ ਨਹੀਂ ਕਿੰਨੇ ਦਰ ਦਰ 'ਤੇ ਭਟਕਦੇ ਫਿਰਦੇ ਹਾਂ, ਕੋਈ ਦਰ ਛੱਡਦੇ ਹੀ ਨਹੀਂ, ਸੁੱਖਾਂ ਹੀ ਇੰਨੀਆਂ ਸੁੱਖ ਲੈਂਦੇ, ਯਾਦ ਹੀ ਨਹੀਂ ਰਹਿੰਦਾ ਪਤਾ ਨਹੀਂ ਕਿੱਥੇ ਕਿੱਥੇ। 36 ਸਾਲ ਬਾਅਦ ਦਸਵੇਂ ਪਾਤਸ਼ਾਹ ਜੀ ਦਾ ਜਨਮ ਹੋਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਦੇ ਵਿੱਚ। ਤਾਂ ਨਗਰ ਕਿਹੜਾ ਵਸਾਇਆ?
ਅਨੰਦਪੁਰ ਸਾਹਿਬ ਸੰਮਤ 1722 ਵਿਕਰਮੀ ਨੂੰ ਨੌਵੇਂ ਪਾਤਸ਼ਾਹ ਜੀ ਦਾ ਵਸਾਇਆ ਹੋਇਆ ਸ੍ਰੀ ਅਨੰਦਪੁਰ ਸਾਹਿਬ ਹੈ ਜਿਹੜਾ। ਤੇ ਜੋਤੀ ਜੋਤ ਕਦੋਂ ਸਮਾਏ? ਮੱਘਰ ਸੁਦੀ ਪੰਚਮੀ ਸੰਮਤ 1732 ਵਿਕਰਮੀ ਨੂੰ ਦਿੱਲੀ ਵਿੱਚ ਜੋਤੀ ਜੋਤ ਸਮਾਏ, ਸੀਸ ਬਲੀਦਾਨ ਦਿੱਤਾ। ਆਪ ਦੇ ਸੀਸ ਦਾ ਅੰਤਮ ਸੰਸਕਾਰ ਅਨੰਦਪੁਰ ਸਾਹਿਬ ਦੇ ਵਿੱਚ ਤੇ ਧੜ ਦਾ ਦਿੱਲੀ ਦੇ ਵਿੱਚ ਹੋਇਆ, ਜਿੱਥੇ ਹੁਣ ਗੁਰਦੁਆਰਾ ਰਕਾਬਗੰਜ ਹੈ। ਸ਼ਹੀਦੀ ਸਥਾਨ ਦਾ ਨਾਮ ਗੁਰਦੁਆਰਾ ਸੀਸਗੰਜ ਸਾਹਿਬ ਹੈ। ਹੁਣ ਅੱਜ ਤੱਕ ਤੁਸੀਂ ਇਹ ਦੇਖ ਲਓ ਵੀ ਸੀਸ ਦਾ ਸੰਸਕਾਰ ਕਿੱਥੇ, ਧੜ ਦਾ ਕਿੱਥੇ, ਕਿਹਦੇ ਲਈ ਕੁਰਬਾਨੀ ਦਿੱਤੀ? ਇੱਕ ਜ਼ੁਲਮ ਦੇ ਖਿਲਾਫ, ਜੋ ਜ਼ੁਲਮ ਹੋ ਰਿਹਾ ਸੀ, ਜਿਸ ਤਰ੍ਹਾਂ ਹੁਣ ਜ਼ੁਲਮ ਵਧਿਆ ਪਿਆ, ਕਿੰਨਾ ਜ਼ੁਲਮ ਵਧਿਆ ਪਿਆ, ਤੇ ਸਿੱਖੀ ਦੀ ਖਾਤਰ, ਧਰਮ ਦੀ ਖਾਤਰ। ਤੇ ਅੱਜ ਅਸੀਂ ਭਟਕ ਕੇ ਸਾਡੇ ਯਾਦ ਹੀ ਨਹੀਂ ਕੁਛ, ਬੇਮੁਖ ਹੋਏ ਫਿਰਦੇ ਹਾਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।